ਉਹ ਡੀਜਿਆਂ ਤੇ ਜਾਂਦੇ ਹੀ ਗਿਆ ਸੀ, ਗੋਲੀ ਮਾਰਤੀ ਕਿਸੇ ਨੇ।
ਤੇ ਕਿੱਥੇ ਗਏ ਸੀ dj ਤੇ ਉਹ?
ਆਸ ਲਈ ਗਏ ਸੀ।
ਆਪਣੇ ਕੋਲ ਪਰਚੀਆਂ ਲਈਆਂ ਇੱਕ ਨੇ, ਮੁੰਡਾ ਬੱਚਾ ਪਰਚੀਆਂ ਚੁਗਦਾ ਪਿਆ ਸੀ, ਉਹਨੇ ਪਰਚੀਆਂ ਮੰਗੀਆਂ, ਮੁੰਡਾ ਇੱਦਾਂ ਪਰਚੀਆਂ ਚੁਗੰਦਾ ਨੇ ਪਰਚੀਆਂ ਨਹੀਂ ਦਿੱਤੀਆਂ, ਉਹਨੇ ਗੋਲੀ ਮਾਰਤੀ ਕੱਢ ਕੇ। ਠਾਕਾ ਸੀ ਮੁੰਡੇ ਦਾ ਜੀ।
ਕੀ ਕੋਈ ਗੱਲਬਾਤ ਪਹਿਲਾਂ ਵੀ ਹੋਈ ਆ ਜਾਂ ਉਹ ਹੋਰ ਵੀ ਕੋਈ ਹੈਗਾ ਸੀ ਨਾਲ?
ਨਹੀਂ ਭਾਜੀ, ਇਹ ਪਰਚੀਆਂ ਲਈਆਂ ਇਹਨੇ ਤੇ ਮੁੰਡੇ ਨੇ ਪਰਚੀਆਂ ਨਹੀਂ ਦਿੱਤੀਆਂ, ਇਹਨੇ ਕੱਢ ਕੇ ਗੋਲੀ ਮਾਰਤੀ। ਫਿਰ ਗੋਲੀ ਮਾਰਨ ਦੇ ਬਾਵਜੂਦ ਵੀ ਮੁੰਡਾ ਡਿੱਗ ਗਿਆ, ਇਹਨੇ ਤਿੰਨ ਚਾਰ ਫਾਇਰ ਤਾਂਹ ਨੂੰ ਕੱਢੇ ਆ।
ਮੇਰੇ ਪੁੱਤ ਨੂੰ ਲੈ ਗਏ। ਹਾਏ।
ਵੀਰ ਜੀ, ਇੱਕ ਮਿੰਟ ਚੁੱਪ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਲਈ ਚੁੱਪ ਕਰ ਜਾਓ ਹੁਣ, ਬਾਅਦ ਵਿੱਚ ਕੋਈ ਗੱਲ ਨਹੀਂ, ਜੋ ਰੱਬ ਦੀ ਕੀਤੀ ਹੋਗੀ, ਕੋਈ ਗੱਲ ਨਹੀਂ। ਇੱਕ ਮਿੰਟ ਲਈ, ਇੱਕ ਮਿੰਟ ਲਈ ਚੁੱਪ ਕਰੋ, ਹੁਣ ਬਿਆਨ ਤੇ ਦੇ ਦਿਓ ਬਸ, ਬਾਅਦ ਜੋ ਮਰਜ਼ੀ ਜਿਤਨਾ ਹੋਊਗੀ ਗੱਲ। 2 ਮਿੰਟ।
ਕੀ ਨਾਂ ਜੀ ਆਂਟੀ ਜੀ?
ਕੁਲਵਿੰਦਰ ਕੌਰ।
ਕੀ ਲੱਗਦਾ ਸੀ ਜਿਹਦੀ ਮੌਤ ਹੋਈ ਤੁਹਾਡਾ?
ਬੇਟਾ ਸੀ ਮੇਰਾ।
ਤੇ ਕੀ ਗੱਲ ਹੋਈ ਉਹਨੂੰ?
ਉਹ ਡੀਜਿਆਂ ਤੇ ਜਾਂਦੇ ਹੀ ਗਿਆ ਸੀ, ਗੋਲੀ ਮਾਰਤੀ ਕਿਸੇ ਨੇ।
ਤੇ ਕਿੱਥੇ ਗਏ ਸੀ dj ਤੇ ਉਹ?
ਆਸ ਲਈ ਗਏ ਸੀ।
ਤੇ ਕਿੰਨੇ ਕੁ ਵਜੇ ਦੀ ਗੱਲ ਆ?
9 ਕੁ ਵਜੇ ਦੀ ਗੱਲ ਆ।
ਅੱਗੇ ਵੀ ਜਾਂਦਾ ਸੀ dj ਤੇ?
ਹਾਂਜੀ, ਜਾਂਦਾ ਸੀ।
ਪਿੰਡ ਦੇ ਸੀ dj ਤੁਹਾਡੇ ਦੇ?
ਹਾਂਜੀ, ਪਿੰਡ ਦੇ ਸੀ।
ਕੀ ਮੰਗ ਕਰਦੇ ਜੀ ਹੁਣ?
ਹਾਏ, ਸਾਨੂੰ ਇਨਸਾਫ ਚਾਹੀਦਾ ਆ, ਮੇਰੇ ਬੇਟੇ ਨੂੰ ਮਾਰ ਕੇ ਸੁੱਟ ਗਏ ਆ।
ਤੇ ਕਿੰਨੀ ਕੁ ਉਮਰ ਸੀ ਬੇਟੇ ਤੁਹਾਡੇ ਦੀ?
ਹਾਏ, 15-16 ਸਾਲ ਸੀ।
ਕਿੰਨੇ ਤੁਹਾਡੇ ਬੇਟੇ ਆ ਹੋਰ?
ਹਾਏ, ਦੋਵੇਂ ਬੇਟੇ ਸੀ ਮੇਰੇ। ਹਾਏ।
ਤੇ ਉਹ ਪੁਲਿਸ ਆਈ ਸੀ ਇੱਥੇ?
ਹਾਏ, ਪੁਲਿਸ ਆਈ ਸੀ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਹਾਏ, ਕੋਈ ਨਹੀਂ ਕੀਤੀ।
ਕੀ ਨਾਂ ਜੀ ਵੀਰ ਜੀ?
ਕਰਨ।
ਪਿੰਡ ਕਿਹੜਾ ਜੀ?
ਅਲਗੋਂ ਕਲਾਂ।
ਜਿਹੜੀ ਬੱਚੇ ਦੀ ਮੌਤ ਹੋਈ, ਕੀ ਗੱਲ ਹੋਈ ਹੈ?
ਇਹ ਆਪਣੇ ਕੋਲ ਪਰਚੀਆਂ ਲਈਆਂ ਇੱਕ ਨੇ, ਮੁੰਡਾ ਬੱਚਾ ਪਰਚੀਆਂ ਚੁਗਦਾ ਪਿਆ ਸੀ, ਉਹਨੇ ਪਰਚੀਆਂ ਮੰਗੀਆਂ, ਮੁੰਡਾ ਇੱਦਾਂ ਪਰਚੀਆਂ ਚੁਗੰਦਾ ਨੇ ਪਰਚੀਆਂ ਨਹੀਂ ਦਿੱਤੀਆਂ, ਉਹਨੇ ਗੋਲੀ ਮਾਰਤੀ ਕੱਢ ਕੇ ਸਿੱਧੀ।
ਕੌਣ ਸੀ ਜਿਹਨੇ ਮਾਰੀ ਗੋਲੀ?
ਪਤਾ ਨਹੀਂ ਭਾਈ, ਘਰ ਵਾਲਿਆਂ ਨੂੰ ਪਤਾ ਹੋਊਗਾ, ਘਰਦਿਆਂ ਨੂੰ ਪਤਾ ਕੌਣ ਆ ਕੌਣ ਨਹੀਂ, ਘਰ ਦੇ ਵੀ ਦੱਸਦੇ ਨਹੀਂ ਪਏ ਕੌਣ ਆ।
ਕਿੱਥੇ ਲਾਏ ਸੀ dj, ਕਿਹੜੇ ਪਿੰਡ ਲਾਏ?
ਆਪਾਂ ਇੱਥੇ ਲਾਏ ਸੀ, ਆਸਲੀ ਲਾਏ ਸੀ ਜੀ।
ਕੀ ਪ੍ਰੋਗਰਾਮ ਸੀ ਉਹਨਾਂ ਦਾ?
ਠਾਕਾ ਸੀ ਮੁੰਡੇ ਦਾ ਜੀ।
ਕੀ ਕੋਈ ਗੱਲਬਾਤ ਪਹਿਲਾਂ ਵੀ ਹੋਈ ਆ ਜਾਂ ਉਹ ਹੋਰ ਵੀ ਕੋਈ ਹੈਗਾ ਸੀ ਨਾਲ?
ਨਹੀਂ ਭਾਜੀ, ਇਹ ਪਰਚੀਆਂ ਲਈਆਂ ਇਹਨੇ ਤੇ ਮੁੰਡੇ ਨੇ ਪਰਚੀਆਂ ਨਹੀਂ ਦਿੱਤੀਆਂ, ਇਹਨੇ ਕੱਢ ਕੇ ਗੋਲੀ ਮਾਰਤੀ। ਫਿਰ ਗੋਲੀ ਮਾਰਨ ਦੇ ਬਾਵਜੂਦ ਵੀ ਮੁੰਡਾ ਡਿੱਗ ਗਿਆ, ਇਹਨੇ ਤਿੰਨ ਚਾਰ ਫਾਇਰ ਤਾਂਹ ਨੂੰ ਕੱਢੇ ਆ। ਆਪਾਂ ਮੁੰਡੇ ਨੂੰ ਚੁੱਕ ਕੇ ਲੈ ਆਏ ਆ, ਉਹਨਾਂ ਦੇ ਘਰ ਦੇ ਫਿਰ ਸਾਨੂੰ ਦਬਾਅ ਪਾਈ ਜਾਂਦੇ ਸੀ, ਤੁਸੀਂ ਕੱਲ੍ਹ ਹੀ ਕਰਦੇ ਜੇ, ਕੱਲ੍ਹ ਹੀ ਰੋਂਦੇ ਜੇ, ਇਹ ਵਾ ਜੋ ਵਾ, ਇੱਦਾਂ ਵਾ ਇੱਦਾਂ ਵਾ, ਘਰ ਦੇ ਸਾਨੂੰ ਦਬਾਅ ਪਾਈ ਜਾਂਦੇ ਸੀ। ਰਿਸ਼ਤੇਦਾਰ ਸੀ ਭਾਜੀ, ਉਹਨਾਂ ਦਾ ਹੀ ਬੰਦਾ, ਉਹਨਾਂ ਸੱਦਿਆ ਸੀ ਤੇ ਆਇਆ ਸੀ। ਹਾਂਜੀ, ਕਾਰਵਾਈ ਹੋਣੀ ਚਾਹੀਦੀ ਦੋਨਾਂ ਮੁੰਡਿਆਂ ਤੇ।
ਸਾਰੀ ਮਤਲਬ ਘਰ ਵਾਲਿਆਂ ਤੇ ਗੱਲ ਕਰੂਗਾ।
ਘਰ ਵਾਲਿਆਂ ਨੂੰ ਪਤਾ ਹੋਣਾ ਜੇ ਭਾਜੀ, ਘਰ ਵਾਲਿਆਂ ਤੇ ਆਪਾਂ ਨੂੰ ਫੁੱਲ ਕਾਰਵਾਈ ਚਾਹੀਦੀ। ਹਾਂਜੀ ਹਾਂਜੀ।
ਹੂੰ।
ਨਾਂ ਦੱਸ ਘਰ ਵਾਲਿਆਂ ਦਾ।
ਭਾਜੀ, ਘਰ ਵਾਲਿਆਂ ਤੇ ਪਰਚਾ ਹੋਣਾ ਚਾਹੀਦਾ ਆਪਾਂ ਨੂੰ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਭਾਜੀ, 9 ਵਜੇ ਦੀ ਗੱਲ ਜੀ।
ਤੇ ਜਿਹੜਾ ਮੁੰਡਾ ਇਹਦੀ ਡੈਥ ਹੋਈ ਆ, ਉਹਦਾ ਕੀ ਨਾਂ ਸੀ?
ਸਰਜੀਤ ਸਿੰਘ ਜੀ।
ਕਿੱਥੋਂ ਦਾ ਰਹਿਣ ਵਾਲਾ ਸੀ?
ਅਲਗੋਂ ਕਲਾਂ ਦਾ।
ਉਮਰ ਕਿੰਨੀ ਸੀ?
16-15 ਸਾਲ ਜੀ, 15-16 ਸਾਲ।
ਕੀ ਨਾਂ ਜੀ ਵੀਰ ਜੀ?
ਮੇਰਾ ਨਾਮ ਲਵਜੀਤ ਵੀਰ ਜੀ।
ਪਿੰਡ ਕਿਹੜਾ ਜੀ?
ਅਲਗੋਂ ਕਲਾਂ ਵੀ।
ਕੀ ਗੱਲ ਹੋਈ ਜਿਹੜੀ ਮੁੰਡੇ ਦੀ ਮੌਤ ਹੋ ਗਈ?
ਵੀਰ ਜੀ, ਅਸੀਂ ਆਸਲਤਾਲ ਲਾਏ ਸੀ DJ ਚੇਅਰਮੈਨ ਦੇ ਭੱਠੇ ਸਾਹਮਣੇ, ਤੇ ਉੱਥੇ ਇਹ ਗੱਲ ਬਣੀ ਕਿ ਉਹਨੇ 200 ਰੁਪਇਆ ਦਿੱਤਾ ਉਹਨੂੰ ਪਰਚੀਆਂ ਵਾਸਤੇ, ਪਰਚੀਆਂ ਦੇ ਦਿਓ, ਤੇ ਆਂਦਾ ਵੀ ਇਹੋ 200 ਰੁਪਇਆ ਜੇ ਤੇ ਐਚ ਮੈਂ ਸਾਰੀ ਰਾਤ ਕੱਢਣੇ ਜੇ ਪਰਚੀਆਂ ਤੁਹਾਡੇ ਤੋਂ। ਤੇ ਪਰਚੀਆਂ ਅਸੀਂ ਚਲੋ ਦੇਈ ਜਾਂਦੇ, ਤੇ ਉਹ ਨਿੱਕੇ ਮੁੰਡੇ ਨੂੰ ਨਹੀਂ ਪਤਾ ਸੀ, ਉਹਨੇ ਕਦੇ ਪਰਚੀਆਂ ਨਾ ਦਿੱਤੀਆਂ, ਉਹਨੇ ਮਾਰਤੀ ਉਹਦੀ ਸਿੱਧੀ ਗੋਲੀ। ਗੋਲੀ ਮਾਰ ਕੇ ਉਹਨੇ ਮੁੰਡੇ ਨੂੰ ਨਹੀਂ ਵੇਖਿਆ, ਉਹਨੇ ਤਾਂ ਤੋਂ ਦੋ ਤਿੰਨ ਫਾਇਰ ਕੱਢਤੇ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਇਹ 9 ਵਜੇ ਦੇ ਕਰੀਬ ਦੀ ਗੱਲ ਹੈ ਜੀ।
ਤੇ ਕੌਣ ਸੀ ਉਹ ਜਿਹਨੇ ਪੈਸੇ ਮੰਗੇ ਤੁਹਾਡੇ ਤੋਂ?
ਉਹ ਉਹਨਾਂ ਦੇ ਰਿਸ਼ਤੇਦਾਰ ਹੀ ਹੈਗੇ ਸੀ ਜੀ।
ਕਿਹਨਾਂ ਦੇ?
ਘਰ ਵਾਲਿਆਂ ਦੇ, ਨਾਂ ਨਹੀਂ ਪਤਾ ਹੈਗਾ ਜੀ ਉਹਨਾਂ ਦਾ।
ਕੀ ਪ੍ਰੋਗਰਾਮ ਸੀ ਉਹਨਾਂ ਦਾ?
ਪ੍ਰੋਗਰਾਮ ਦਾ ਠਾਕਾ ਸੀ ਜੀ ਉਹਨਾਂ ਦਾ।
ਮੁੰਡੇ ਦਾ ਠਾਕਾ ਸੀਗਾ?
ਹਾਂਜੀ, ਮੁੰਡੇ ਦਾ ਠਾਕਾ ਸੀ।
ਤੇ ਕਿੰਨੀ ਕੁ ਉਮਰ ਸੀ ਜਿਹੜਾ ਮੁੰਡੇ ਦੀ ਮੌਤ ਹੋਈ ਆ?
ਮੁੰਡੇ ਦੀ ਉਮਰ ਹੈਗੀ ਸੀ 15 ਤੋਂ 16 ਸਾਲ।
ਤੁਹਾਡੇ ਨਾਲ ਹੀ ਗਿਆ ਸੀ?
ਹਾਂਜੀ, ਨਾਲ ਗਿਆ ਸੀ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ।
ਤੇ ਜਦੋਂ ਗੋਲੀ ਵੱਜੀ ਫਿਰ ਉਹਨੂੰ ਮਤਲਬ ਲਿਆਂਦਾ ਇਲਾਜ ਵਾਸਤੇ?
ਅਸੀਂ ਜਦੋਂ ਲਿਆਂਦਾ ਤੇ ਸਾਨੂੰ ਘਰ ਵਾਲਿਆਂ ਨੇ ਡੱਕਿਆ ਸੀ ਵੀ ਤੁਸੀਂ ਕੀ ਕਰਦੇ, ਰੋਣ ਕਾਹਤੋਂ ਦਏ ਜਾਂ ਜੋ ਸਾਨੂੰ ਮਤਲਬ ਕਿ ਸਾਡੇ ਤੇ ਪ੍ਰੈਸ਼ਰ ਵੀ ਪਾਇਆ ਸੀ ਉਹਨਾਂ ਨੇ।
ਹੂੰ।
ਹਾਂਜੀ, ਰੋਨੇ ਰੋਨੇ ਹਾਂ ਅਸੀਂ ਤੇ ਸਾਨੂੰ ਧੋਕੇ ਮਾਰਦੇ ਅੱਗੋਂ।
ਤੇ ਕਿੰਨੀਆਂ ਗੋਲੀਆਂ ਵੱਜੀਆਂ ਮੁੰਡੇ ਦੇ?
ਮੁੰਡੇ ਤੇ ਗੋਲੀ ਇੱਕੋ ਵੱਜੀ।
ਹੋਰ ਵੀ ਚਲਾਈਆਂ ਕਿ ਜਾਂ ਇੱਕ ਹੀ?
ਉਹ ਤਿੰਨ ਤਿੰਨ ਫੇਰ ਚਲਾਏ ਤਾਂ ਨੂੰ।
ਹੂੰ। ਕੀ ਨਾਂ ਜੀ ਵੀਰ ਜੀ?
ਗੁਰਲਾਲ ਸਿੰਘ।
ਪਿੰਡ ਕਿਹੜਾ ਜੀ?
ਅਲਗੋਂ ਕਲਾਂ।
ਕੀ ਲੱਗਦਾ ਸੀ ਜਿਹੜਾ ਜਿਹਦੀ ਮੌਤ ਹੋਈ ਤੁਹਾਡਾ?
ਆਪਣਾ ਭਤੀਜਾ ਹੀ ਹੈ।
ਤੇ ਕੀ ਗੱਲਬਾਤ ਹੋਈ ਉਹਦੇ ਨਾਲ?
ਗੱਲਬਾਤ ਭਾਜੀ ਇਸ ਤਰ੍ਹਾਂ ਕਿ ਡੀਜਿਆਂ ਤੇ ਗਿਆ ਸੀ ਤੇ ਉੱਥੇ ਮੁੰਡੇ ਨੇ ਗੋਲੀ ਮਾਰਤੀ ਪੈਸਿਆਂ ਦੇ ਉਹ ਕਰਕੇ ਹੀ, ਪਰਚੀਆਂ ਨਾ ਦੇਣ ਦੇ ਬਾਵਜੂਦ ਉਹਨੇ ਗੋਲੀ ਮਾਰਤੀ। ਗੋਲੀ ਮਾਰ ਕੇ ਵੀ ਉਹਨੇ ਤਿੰਨ ਚਾਰ ਫਾਇਰ ਕੀਤੇ ਆ ਤੇ ਫਿਰ ਉਹਨੇ ਮੁੰਡੇ ਨੂੰ ਚੁੱਕਿਆ ਵੀ ਨਹੀਂ ਵੀ ਇਹਦੇ ਗੋਲੀ ਵੱਜੀ ਆ ਜਾਂ ਨਹੀਂ, ਤਾਂ ਵੀ ਉਹਨੇ ਫਾਇਰ ਕਰੀ ਗਿਆ। ਫਿਰ ਜਿਹੜੇ ਡੀਜਿਆਂ ਦੇ ਮੁੰਡੇ ਦੂਜੇ ਨਾਲ ਦੇ ਸੀ, ਉਹਨਾਂ ਨੇ ਉਹਨੂੰ ਚੁੱਕ ਕੇ ਤੇ ਫਿਰ ਲੈ ਕੇ ਗਏ ਆ ਤੇ ਫਿਰ ਹਾਂ, ਹਸਪਤਾਲ ਲਈ ਗਏ ਆ।
ਹਸਪਤਾਲ ਦਾਖਲ ਕਰਾਇਆ। ਹੂੰ।
ਤੇ ਉਸ ਤੋਂ ਬਾਅਦ ਫਿਰ ਵੀ ਉਹਨਾਂ ਨੇ ਆਖਿਆ ਵੀ ਤੁਸੀਂ ਰੋਣ ਕਾਹਤੋਂ ਦਏ, ਇਹ ਕੀ ਗੱਲ ਹੋਈ, ਫਿਰ ਕੀ ਹੋਇਆ, ਧਮਕੀਆਂ ਦਿੰਦੇ ਰਹੇ।
ਧਮਕੀਆਂ ਦਿੰਦੇ ਉਹਨਾਂ ਨੂੰ।
ਹੂੰ।
ਪਰ ਹੁਣ ਵੀ 9 ਵਜੇ ਦੇ ਬਾਵਜੂਦ ਮੁੰਡਾ ਅਸੀਂ ਲੈ ਕੇ ਆਏ ਹਸਪਤਾਲ ਤੇ ਉਦੋਂ ਦੀ ਕੋਈ ਕਾਰਵਾਈ ਨਹੀਂ ਹੋਈ।
ਤੁਸੀਂ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ?
ਜਾਣਕਾਰੀ ਭਾਜੀ ਦਿੱਤੀ ਆ ਤੇ ਉਦੋਂ ਬਾਅਦ ਕੋਈ ਪੁਲਿਸ ਹੁਣ ਟਾਈਮ ਵੇਖ ਲਓ ਵੀ 12 ਵੱਜ ਚੁੱਕੇ ਆ।
9 ਵਜੇ ਦਾ
ਉਦੋਂ ਬਾਅਦ ਦਾ ਸਾਡੇ ਕੋਲ ਪੁਲਿਸ ਆ ਕੇ ਚਲ ਗਈ ਆ, ਉਦੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ।
ਸਾਡੇ ਚੱਕਰ ਲਾਈ ਜਾਂਦੀ ਪੁਲਿਸ,
ਹਾਂ, ਜਿਨ੍ਹਾਂ ਨੂੰ
ਹੂੰ।
ਮਤਲਬ ਕੋਈ ਕਾਰਵਾਈ ਨਹੀਂ ਕਰਦੀ।
ਫੜਨਾ।
ਮੰਨ ਲਓ ਸਾਡੇ ਕੋਲ ਚੱਕਰ ਲਾਈ ਜਾਂਦੀ ਆ ਲਾਸ਼ ਇੱਥੋਂ ਖੜਨ ਵਾਸਤੇ,
ਕਿ ਲਾਸ਼ ਲੈਣ ਦੇ ਚੱਕਰ 'ਚ।
ਹੂੰ।
ਤੇ ਇੱਥੋਂ ਹੀ ਇਸ ਤਰ੍ਹਾਂ ਲਾਸ਼ ਦੇ ਸਕਦੇ ਆ?
ਕੀ ਮੰਗ?
ਸਾਨੂੰ ਇਨਸਾਫ ਚਾਹੀਦਾ ਏ ਵੀ ਕਾਰਵਾਈ ਕਰਨ, ਜਿਹੜਾ ਬੰਦੇ ਨੇ ਕੀਤਾ ਇਹ ਕੰਮ ਉਹਨੂੰ
ਹੂੰ।
ਦੋਸ਼ੀਆਂ ਨੂੰ
ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਹੂੰ।
ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਉਦੋਂ ਤੱਕ ਲਾਸ਼
ਉਹਨਾਂ ਤੋਂ ਕਿ ਇੱਥੇ ਲਾਸ਼ ਅਸੀਂ ਰੱਖ ਛੱਡਾਂਗੇ, ਸਾਡੀ ਕਾਰਵਾਈ ਅਸੀਂ ਮੰਨ ਲਓ ਜੋ ਵੀ ਸਾਡੇ ਤੋਂ ਬਣੂਗਾ, ਅਸੀਂ ਸਾਰੇ ਪਰਿਵਾਰ ਇੱਥੇ ਅਲਗੋਂ ਦੇ ਸਾਰੇ ਇਕੱਠੇ ਹੀ ਪਰਿਵਾਰ ਸਾਰਾ ਹੀ ਬੈਠੇ ਅਸੀਂ
ਬੈਠੇ ਆ।
ਹੂੰ। ਤੇ ਹੂੰ।
ਨਾਲ ਸਾਡੇ, ਮੈਂ ਇਕੱਲਾ ਨਹੀਂ ਆ, ਸਾਡਾ ਪਰਿਵਾਰ ਇਹ ਸਭ ਨਾਲ ਹੀ ਆ। ਗਰੀਬ ਜਨਤਾ ਇਹ ਥੋੜ੍ਹੀ ਕੋਈ ਜਣਾ ਖਣਾ ਗੋਲੀ ਮਾਰ ਦਿੰਦੇ। ਅਸੀਂ ਰੋਜ਼ ਕੰਮਾਂ ਇਹਨਾਂ ਕੰਮਾਂ 'ਚ ਹੀ ਰਹਿੰਦੇ ਹਾਂ। ਹੋਰ ਰੋਜ਼ ਪੈਲਸਾਂ 'ਚ ਵਹਿੰਦੇ ਹਾਂ, ਉੱਥੇ ਅਲਾਊਡ ਨਹੀਂ ਹੋਣਾ, ਪੈਲਸਾਂ 'ਚ ਬੰਦ ਕੀਤਾ ਹੈ। ਲੋਕੀ ਘਰਾਂ 'ਚ ਪਿਸਤੌਲ ਹਥਿਆਰ ਚਲਾਉਂਦੇ ਰਹਿੰਦੇ ਆ, ਕਿੰਨੇ ਨੁਕਸਾਨ ਹੁੰਦੇ ਆ।
ਹੂੰ।
ਇਹ ਚੀਜ਼ਾਂ ਰੁਕਣੀਆਂ ਚਾਹੀਦੀਆਂ, ਸਾਨੂੰ ਇਨਸਾਫ ਚਾਹੀਦਾ ਭਾਈ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।